ਇਹ ਉਹਨਾਂ ਦੀ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਆਏ ਆ। ਇਹ ਇਹ ਵਰਦੀ ਪਾ ਕੇ ਗੁੰਡਾਗਰਦੀ ਕਰਨ ਆਏ ਆ ਇੱਥੇ।
ਸਰ, ਦਫ਼ਤਰ ਵੀ ਤੋੜਿਆ ਗਿਆ ਗਿਆ
ਮੈਂ ਕਿਹਾ ਜੀ, ਕੋਈ ਤੋੜਿਆ ਨਹੀਂ ਤੋੜਿਆ ਮੈਨੂੰ ਨਹੀਂ ਪਤਾ, ਪਰ ਗੁੰਡਾਗਰਦੀ ਹੈ ਇਹਨਾਂ ਦੀ ਸ਼ਰੇਆਮ।
ਇੱਕ ਜਿਹੜਾ Ration ਵੰਡਿਆ ਜਾ ਰਿਹਾ ਸੀ, ਕਹਿ ਰਹੇ ਵੀ ਕੋਈ
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕਾਹਨੂੰ ਪਤਾ, ਇਹ ਵੰਡਾਉਂਦੇ ਆਪ। ਬੰਦੇ ਘੜੀਸ ਕੇ ਚੱਕ ਕੇ ਲੈ ਜਾਏਗਾ ਤੂੰ।
ਸੋ ਲੁਧਿਆਣੇ ਸ਼ਹਿਰ ਦੇ ਵਿੱਚ ਜ਼ਿਮਨੀ ਚੋਣਾਂ ਤੋਂ ਪਹਿਲਾਂ ਇਹ ਜਿਹੜੀਆਂ ਉਪ ਚੋਣਾਂ ਨੂੰ ਲੈ ਕੇ VOTING ਹੋਣ ਜਾ ਰਹੀ ਹੈ, ਉਸ ਤੋਂ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਵੋਟਾਂ ਤੋਂ ਪਹਿਲਾਂ Ration ਵੰਡਣ ਦਾ ਮਾਮਲਾ ਵੇਖਣ ਨੂੰ ਮਿਲ ਰਿਹਾ। ਸੋ ਵੱਖ-ਵੱਖ ਪਾਰਟੀਆਂ ਦੇ ਨੇਤਾਵਾਂ ਦੇ ਵੱਲੋਂ ਇੱਕ ਦੂਜੇ ਤੇ ਵੋਟਾਂ ਖਰੀਦਣ ਦੇ ਲਈ Ration ਵੰਡਣ ਦੇ ਦੋਸ਼ ਲਾਏ ਜਾ ਰਹੇ ਨੇ। ਤਾਜ਼ਾ ਮਾਮਲੇ ਦੀ ਗੱਲ ਕਰਾਂਗੇ, ਜਵਾਹਰ ਨਗਰ ਕੈਂਪ ਸਬਜ਼ੀ ਮੰਡੀ ਦੇ ਕੋਲ ਕਾਂਗਰਸ ਕਾਰਜਕਰਤਾਵਾਂ ਨੇ Ration ਬਰਾਮਦ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ। ਕਾਂਗਰਸੀ ਉਮੀਦਵਾਰ Bharat Bhushan Ashu ਦਾ ਦੋਸ਼ ਹੈ ਕਿ Activa ਤੇ ਦੋ ਬੋਰੀਆਂ Ration ਦੀਆਂ ਵਿਅਕਤੀ ਨੇ ਰੱਖੀਆਂ ਹੋਈਆਂ ਸਨ। ਇਸ ਦੌਰਾਨ ਕਾਂਗਰਸ ਵਰਕਰਾਂ ਨੇ ਜਦ ਹੀ ਉਸ ਨੂੰ ਰੋਕਿਆ ਤਾਂ ਉਹ Activa ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। Bharat Bhushan Ashu ਨੇ ਦੋਸ਼ ਲਾਏ ਨੇ ਇਸ ਮਾਮਲੇ ਦੇ ਵਿੱਚ ਪੁਲਿਸ ਉਹਨਾਂ ਦੇ ਵਰਕਰਾਂ ਨਾਲ ਧੱਕਾ ਕਰ ਰਹੀ ਹੈ। ਦਰਅਸਲ ਜਿਨ੍ਹਾਂ ਲੋਕਾਂ ਨੇ Activa ਸਵਾਰ ਨੂੰ ਰੋਕਿਆ, ਪੁਲਿਸ ਉਹਨਾਂ ਨੂੰ ਹੀ ਗ੍ਰਿਫਤਾਰ ਕਰਨ ਲਈ ਆ ਗਈ ਹੈ। ਇਸ ਦੌਰਾਨ ਮੌਕੇ ਤੇ ਕੈਬਨਿਟ ਮੰਤਰੀ ਰਵਨੀਤ ਬਿੱਟੂ ਵੀ ਪਹੁੰਚ ਗਏ। ਆਸ਼ੂ ਦਾ ਕਹਿਣਾ ਹੈ ਕਿ ਵਿਰੋਧੀ ਪਾਰਟੀਆਂ ਦੇ ਨੇਤਾ ਵੋਟ ਖਰੀਦਣ ਲਈ Ration ਵੰਡਣ ਦੇ ਵਿੱਚ ਲੱਗੇ ਹੋਏ ਨੇ। ਉਹਨਾਂ ਦੇ ਵਰਕਰਾਂ ਨੇ Ration ਵੰਡਣ ਦੇ ਲਈ Activa ਸਵਾਰ ਨੂੰ ਰੋਕਿਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਉਹਨਾਂ ਨੇ ਪੁਲਿਸ ਤੇ ਦੋਸ਼ ਲਾਏ ਨੇ ਕਿ ਦੋ ਘੰਟੇ ਤੱਕ ਪੁਲਿਸ ਮੌਕੇ ਤੇ ਨਹੀਂ ਪਹੁੰਚੀ, ਲੇਕਿਨ ਹੁਣੀ ਉਹਨਾਂ ਦੇ ਕਾਰਜਕਰਤਾ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਉਹਨਾਂ ਦੇ ਘਰ ਪਹੁੰਚ ਗਈ ਹੈ ਅਤੇ ਧੱਕੇ ਨਾਲ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਕੁਝ ਦਿਨ ਪਹਿਲਾਂ ਹੈਬੋਵਾਲ ਵਿੱਚ ਕਾਂਗਰਸ ਕਾਰਜਕਰਤਾਵਾਂ ਤੇ ਪਰਚਾ ਦਰਜ ਕਰਨ ਤੇ ਕਿਹਾ ਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਧੱਕਾ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਜਲਦ ਹੀ ਸ਼ਿਕਾਇਤ ਕਰਨਗੇ। ਗੱਡੀ ਦੇ ਵਿੱਚੋਂ ਥੈਲੀ ਅਤੇ ਕਾਂਗਰਸ ਦਾ ਝੰਡਾ ਬਰਾਮਦ ਹੋਣ ਤੇ ਆਸ਼ੂ ਨੇ ਕਿਹਾ ਕਿ ਉਹ ਵੀ ਵਿਰੋਧੀਆਂ ਨੇ ਰੱਖਿਆ ਹੋਵੇਗਾ, ਉਹਨਾਂ ਨੂੰ ਫਸਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ।
ਅ, ਆਸ਼ੂ ਜੀ, ਅ, ਕੀ ਮਾਮਲਾ ਹੋਇਆ? ਪੁਲਿਸ ਆਈ ਸੀਗੀ, ਅ, ਕੀ ਹੋਇਆ ਕੀ ਸੀਗਾ ਜੀ ਇਹ?
ਦੋਸਤ, ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ ਹੈ।
ਜੀ।
ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ, ਸਮਾਨ ਪਕੜ ਲਿਆ। ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ।
ਜੀ।
ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਨਹੀਂ।
ਜੀ।
ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ, ਪ੍ਰੈਸ ਆ ਗਈ ਸੀ ਉਦੋਂ ਵੀ ਕਾਫੀ।
ਜੀ।
ਦੋ ਘੰਟੇ ਬਾਅਦ ਜਿਹਨੇ ਸਮਾਨ ਪਕੜਿਆ ਸੀ, ਉਹਨੂੰ ਹੀ ਪੁਲਿਸ ਪਕੜਨ ਆ ਗਈ।
ਅੱਛਾ ਜੀ, ਮਤਲਬ ਤੁਹਾਡੇ ਬੰਦੇ ਨੂੰ ਤੁਹਾਡੇ ਬੰਦੇ ਨੂੰ ਫੜਨ ਆ ਗਈ ਜਿਹਨੇ ਰੋਕਿਆ Ration ਵੰਡਣ।
ਇਹੋ ਜਿਹਾ ਬੁਰਾ ਹਾਲ ਆ। ਜਿਨ੍ਹਾਂ ਨੇ Ration ਵੰਡਣ ਨੂੰ ਰੋਕਿਆ। ਇਹ ਸ਼ੁਰੂ ਤੋਂ ਹੀ ਤਿੰਨ ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ, ਉਹਦੇ ਤੇ ਪਰਚਾ ਦੇ ਦਿੰਦੇ ਆ।
ਜੀ। ਅੱਛਾ, ਇੱਕ ਹੈਬੋਵਾਲ 'ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਤੇ ਇੱਕ ਅਹ, ਹੈਬੋਵਾਲ ਥਾਣੇ ਦੇ ਵਿੱਚ ਹੈ, ਤੁਹਾਡੀ ਨੌਲੇਜ 'ਚ?
ਉਹ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ। ਜਿੱਥੇ ਜਿੱਥੇ ਵਧੀਕੀ ਹੁੰਦੀ ਹੈ, ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ, ਉਹਦੇ ਅਗੇਂਸਟ ਪਰਚਾ ਕਰ
ਜੀ। ਜੀ, ਕਹਿੰਦੇ ਇੱਕ ਕਾ- ਨੌ ਕੋਈ ਥੈਲੀਆਂ ਮਿਲੀਆਂ ਵਾ, ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਇਹ।
ਆਪ ਰੱਖਤਾ ਹੋਣਾ ਇਹਨਾਂ ਨੇ,
ਜੀ।
ਹਾਥਾਪਾਈ ਦੀ ਨੌਬਤ ਆਈ, ਇਹ ਕਿਸ ਕਾਰਨ ਆ ਗਈ ਕਿ ਪੁਲਿਸ ਵਾਲੇ ਵੀ ਧੱਕਾ?
ਕਿਉਂਕਿ ਧੱਕਾ ਕਈ ਇੱਥੇ ਦਰਵਾਜ਼ੇ ਤੋੜ ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ, ਹੱਥਾਪਾਈ ਕਿਉਂ ਨਹੀਂ ਕਰਨਗੇ?
ਜੀ। ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ?
ਉਹਦਾ ਕੀ ਨਾਮ ਹੈ ਪੱਕਾ? ਲਖਨ।
ਲਖਨ, ਇਹ ਤੁਹਾਡਾ ਵਰਕਰ ਹੈ ਜੀ ਕਾਂਗਰਸ?
ਵਰਕਰ ਵਰਕਰ ਉਹ ਨਹੀਂ ਪਕੜਿਆ ਯਾਰ ਪਹਿਲਾਂ Ration ਯਾਰ ਯਾਰ ਉਹਨੇ ਹੀ ਪਕੜਿਆ Ration
ਅੱਛਾ ਜੀ, ਐ- Activa ਸੀਗੀ, ਇੱਕ ਵੀਡੀਓ ਵੀ ਵਾਇਰਲ ਹੋਈ ਹੈ।
ਤੇ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤੇ ਨਾ ਕਿਤੇ?
ਯਾਰ। ਤੇ ਹਲੇ ਕਸਰ ਹੈ ਕੋਈ?
ਜੀ, ਤੇ ਹੁਣ ਹਜੇ ਵੋਟਾਂ ਹੋਣੀਆਂ ਉੱਨੀ ਤਰੀਕ ਨੂੰ, ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣੇ ਹੀ ਇਦਾਂ ਹੋ ਰਿਹਾ?
ਹਲੇ ਲੱਗਦਾ ਹੀ ਹੈ।
ਹਜੇ ਰਾਤ ਪਈ ਹੈ, ਬਾਕੀ ਲੱਗਦਾ ਵੀ।
ਮੈਂ ਕਿਹਾ ਜੀ ਸਾਰੀ ਰਾਤ ਲੜਾਈ ਚੱਲੂਗੀ
ਜੀ, ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ, ਮਮਤਾ ਜੀ ਨੇ ਵੀ ਬੰਦੇ ਫੜੇ ਆ।
ਸਭ। ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ, ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ।
ਜੀ।
ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਹੈ, ਇਹੋ ਜਿਹੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ, ਉਹਨੂੰ ਰੋਕਣਾ ਕਿਵੇਂ, ਸਵਾਲ ਇਸ ਗੱਲ ਦਾ ਸਿਰਫ।
ਜੀ। ਜੀ।
ਅਸੀਂ ਚਲੋ ਲੱਗਦਾ ਚੁਣਾਵ ਆਯੋਗ ਨੂੰ ਸਖਤ ਨਿਰਦੇਸ਼ ਲੈਣੇ ਪੈਣੇ। ਤੁਸੀਂ ਕੋਈ ਕੰਪਲੇਨ ਤੋਂ ਕਰਦੇ ਹੋ ਚੁਣਾਵ ਆਯੋਗ?
ਬਿਲਕੁਲ ਕਰਾਂਗੇ ਸਰ, ਬਿਲਕੁਲ ਕਰਾਂਗੇ।
ਠੀਕ ਹੈ।
ਸੋ ਬਿਲਕੁਲ Bharat Bhushan Ashu ਜੀ।
ਜੀ ਸਰ, ਕੀ ਨਾਮ ਹੈ ਜੀ?
ਰਕੇਸ਼ ਕੋਚਰ ਨਾਮ ਆ ਜੀ ਮੇਰਾ।
ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ ਜੀ?
ਇਹ ਜਵਾਹਰ ਨਗਰ ਕੈਂਪ ਦਾ ਏਰੀਆ ਜੀ ਇਹ। ਇੱਥੇ ਅੱਜ ਸਾਡੇ ਬੰਦਿਆਂ ਨੂੰ ਦਫ਼ਤਰ ਦੇ ਵਿੱਚੋਂ ਕੱਢ ਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਸੀ, ਤਾਂ ਕਰਕੇ ਇੱਥੇ ਇਕੱਠ ਹੋਇਆ।
ਲਿਆ ਲਿਆ ਲਿਆ।
ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ। ਸਾਡੇ ਮੁੰਡੇ ਨੇ ਉਧਰਲੇ ਪਾਸੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ Ration ਵੰਡਦੇ ਹੋਏ ਰੰਗੇ ਹੱਥੀਂ ਫੜਿਆ। ਉਹਦੀ ਖੁੰਦਕ ਕੱਢਣ ਵਾਸਤੇ
ਕੋਈ ਹੱਥੋਂ ਪਾਈ ਹੋਈ, ਕਹਿੰਦੇ ਘੜੀਸ ਕੇ ਲਿਜਾਇਆ ਜਾ ਰਿਹਾ ਕਿਸੇ
ਇੱਥੋਂ ਦਫ਼ਤਰ ਦਾ ਤਾਲਾ ਭੰਨ ਕੇ ਉਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਦਫ਼ਤਰ, ਆਹ ਸਾਹਮਣੇ ਦਫ਼ਤਰ ਹੈ ਜੀ, ਇਹ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਗਿਆ।
ਇਹ ਕਿਹਨਾਂ ਦਾ ਦਫ਼ਤਰ, ਕਿਹਨਾਂ ਦਾ ਇਹ?
ਇਸ ਦਫ਼ਤਰ ਦੇ ਬਾਹਰ ਉਹਨੂੰ ਤਾਲਾ ਤੋੜ ਕੇ ਬਾਹਰ ਖਿੱਚਿਆ ਮੁੰਡੇ ਨੂੰ। ਅੰਦਰ ਚਾਰ ਪੰਜ ਮੁੰਡੇ ਬੈਠੇ ਸੀ, ਪੰਜਾਬ ਪੁਲਿਸ ਦੇ ਬੰਦਿਆਂ ਨੇ।
ਕਿਹਨਾਂ ਨੇ ਖਿੱਚਿਆ, ਕਿਹਨਾਂ ਨੇ? ਕਿਸ ਗੱਲੋਂ ਕਿਸ ਗੱਲੋਂ ਖਿੱਚਿਆ, ਪਤਾ ਲੱਗਿਆ?
ਇਹ ਕੋਈ ਗੱਲ ਨਹੀਂ ਦੱਸੀ ਜੀ ਉਹਨਾਂ ਨੇ, ਸਿਰਫ ਧੱਕਾ ਕੀਤਾ ਸਾਡੇ ਨਾਲ। ਸਾਡਾ ਮੁੰਡਾ ਧੱਕਾ ਕਰਕੇ ਲੈ ਕੇ ਚੱਲੇ ਸੀ। ਆਸ਼ੂ ਜੀ ਆ ਗਏ, ਹੋਰ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਪੰਜਾਬ ਪੁਲਿਸ ਦਾ ਧੱਕਾ ਨਹੀਂ ਸਹਾਂਗੇ।
ਕੀ ਲੱਗਦਾ ਕੀ ਆ ਜੀ?
ਇਹ ਇਹ ਸਾਡੇ ਨਾਲ ਧੱਕਾ ਹੋ ਰਿਹਾ ਸਿਰਫ ਇਸ ਵਜ੍ਹਾ ਕਰਕੇ ਕਿ ਸਾਡੀ ਪਾਰਟੀ ਉੱਪਰ ਜਾ ਰਹੀ ਹੈ, ਆਮ ਆਦਮੀ ਪਾਰਟੀ ਹਾਰ ਰਹੀ ਹੈ। ਆਪਣੀ ਖੁੰਦਕ ਕੱਢਣ ਵਾਸਤੇ, ਆਪਣੀ ਹਾਰ ਨੂੰ ਬਚਾਉਣ ਵਾਸਤੇ ਸਾਡੇ ਨਾਲ ਕਾਂਗਰਸ ਪਾਰਟੀ ਨਾਲ ਧੱਕਾ ਕੀਤਾ ਜਾ ਰਿਹਾ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।